ਦੇਖੋ, ਸਾਡਾ ਧਰਨਾ ਇਸ ਸੰਬੰਧ ਵਿੱਚ ਹੈ ਕਿ ਪੰਜਾਬ ਸਰਕਾਰ ਨੇ ਅ, ਅਦਾਲਤ ਤੋਂ ਡਰਦਿਆਂ, ਅਦਾਲਤ ਦੀ ਘੁਰਕੀ ਤੋਂ ਡਰਦਿਆਂ ਇਲੈਕਸ਼ਨ ਪੰਚਾਇਤ ਦੀ ਜਿਹੜੀ ਹੈ ਕਰਾਉਣ ਦਾ ਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਪਰ ਸਰਕਾਰ ਦੀ ਮਨਸ਼ਾ ਕੁਝ ਹੋਰ ਹੈ। ਸਰਕਾਰ ਦੀ ਮਨਸ਼ਾ ਇਹ ਹੈ ਕਿ ਇਹਦੇ ਵਿੱਚ ਇੰਨੀਆਂ ਜ਼ਿਆਦਾ ਹਰਡਲਸ ਖੜੀਆਂ ਕਰ ਦਿੱਤੀਆਂ ਜਾਣ, ਇੰਨਾ ਜ਼ਿਆਦਾ ਇਸ ਪ੍ਰੋਸੈਸ ਨੂੰ ਜਿਹੜਾ ਉਹ ਟਾਲ ਮਟੋਲ ਵਾਲੀ ਨੀਤੀ ਦੇ ਉੱਤੇ ਚਲਾ ਰਹੇ ਨੇ, ਤਾਂ ਕਿ ਲੋਕਾਂ ਨੂੰ ਉਹਨਾਂ ਦੇ ਨਾਂ ਤੇ ਐਨਓਸੀ ਮਿਲਣ, ਨਾ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮਿਲਣ ਔਰ ਲੋਕੀ ਇਸ ਪ੍ਰੋਸੈਸ ਦੇ ਵਿੱਚ ਭਾਗ ਨਾ ਲੈ ਸਕਣ। ਜੇ ਭਾਗ ਹੀ ਨਹੀਂ ਲੈ ਸਕਣਗੇ ਤੇ ਲੋਕਤੰਤਰ ਦੀ ਮੁੱਢਲੀ ਇਕਾਈ ਜਿਹੜੀ ਆ ਪੰਚਾਇਤ ਦੇ ਰੂਪ ਵਿੱਚ ਸ਼ੁਰੂ ਹੁੰਦੀ ਆ, ਇਹ ਲੋਕਤੰਤਰ ਦਾ ਇੱਕ ਤਰ੍ਹਾਂ ਦੇ ਨਾਲ ਘਾਣ ਕੀਤਾ ਜਾ ਰਿਹਾ। ਸਰਕਾਰ ਦਾ ਕੋਈ ਵੀ ਅਧਿਕਾਰੀ ਆਪਣੀਆਂ ਡਿਊਟੀਆਂ ਦੇ ਉੱਤੇ ਹਾਜ਼ਰ ਨਹੀਂ। ਸਾਡੀ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਹੈ ਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਪੰਚਾਇਤੀ ਰਾਜ ਨਾਲ ਸੰਬੰਧਿਤ ਜਿੰਨੇ ਵੀ ਮੁਲਾਜ਼ਮ ਨੇ ਔਰ ਚੋਣ ਅਮਲੇ ਦੇ ਵਿੱਚ ਭਾਗ ਲੈ ਰਹੇ ਸਾਰੇ ਮੁਲਾਜ਼ਮ ਜਿਹੜੇ ਆਪਣੀਆਂ ਡਿਊਟੀਆਂ ਦੇ ਉੱਤੇ ਹਾਜ਼ਰ ਹੋਣੇ ਚਾਹੀਦੇ ਆ। ਔਰ ਤੁਸੀਂ ਨਿਰਪੱਖ ਤੌਰ ਦੇ ਉੱਤੇ ਇਸ ਦਫ਼ਤਰ ਦਾ ਫਿਲਮਾਂਕਣ ਕਰਕੇ ਵੇਖ ਸਕਦੇ ਹੋ ਕਿ ਇੱਕ ਕਲਾਸ ਚਾਰ ਤੋਂ ਲੈ ਕੇ ਬੀਡੀਓ ਤੱਕ ਇਸ ਦਫ਼ਤਰ ਦੇ ਵਿੱਚ ਕੋਈ ਵੀ ਮੁਲਾਜ਼ਮ ਹਾਜ਼ਰ ਨਹੀਂ ਹੈਗਾ। ਇਹਦੇ ਤੋਂ ਇਹ ਸਾਬਤ ਹੁੰਦਾ ਹੈ ਕਿ ਇਹਨਾਂ ਦੀ ਨੀਤੀ ਜਿਹੜੀ ਆ ਉਹ ਕੀ ਹੈਗੀ ਹੈ, ਇਹ ਆਪਣੀ ਡਿਊਟੀ ਦੇ ਪ੍ਰਤੀ ਕਿੰਨੇ ਕੁ ਇਮਾਨਦਾਰ ਨੇ। ਸਾਡੇ ਕੋਲ ਇੰਨਾ ਸਮਾਂ ਨਹੀਂ, ਅਸੀਂ ਵਿਹਲੇ ਨਹੀਂ ਕਿ ਸਾਨੂੰ ਇਹਨਾਂ ਦਾ ਪਿੱਟ ਸਿਆਪਾ ਕਰਨ ਵਾਸਤੇ ਇੱਥੇ ਇਕੱਠੇ ਹੋਣਾ ਪਵੇ। ਪਰ ਜਦੋਂ ਤੁਸੀਂ ਕਿਸੇ ਦਾ ਨੱਕ ਘੁੱਟੋਗੇ, ਫਿਰ ਉਹਦਾ ਮੂੰਹ ਖੁੱਲਦਾ। ਸਾਡੇ ਕੋਲ ਹੋਰ ਕੋਈ ਚਾਰਾ ਨਹੀਂ, ਕਿਉਂਕਿ ਅਸੀਂ ਮੈਦਾਨ ਛੱਡ ਕੇ ਭੱਜਣ ਵਾਲਿਆਂ ਚੋਂ ਨਹੀਂ। ਜੇ ਸਰਕਾਰ ਨੇ ਕੁਝ ਕੀਤਾ, ਸਰਕਾਰ ਦੇ ਪੱਲੇ ਕੁਝ ਹੈਗਾ ਤੇ ਫੇਅਰ ਇਲੈਕਸ਼ਨ ਕਰਾਵੇ, ਨਿਰਪੱਖ ਇਲੈਕਸ਼ਨ ਕਰਾਵੇ। ਇਕੱਲੇ ਹੀ ਮੈਦਾਨ 'ਚ ਥਾਪੀਆਂ ਮਾਰ ਕੇ ਆਪਣੇ ਆਪ ਨੂੰ ਭਲਵਾਨ ਸਾਬਤ ਕਰੀ ਜਾਂਦੇ ਨੇ, ਇਹਦੇ ਨਾਲ ਕੋਈ ਬਹੁਤਾ ਵੱਡਾ ਮਾਲੀ ਨਹੀਂ ਬਣ ਜਾਂਦਾ। ਇਹ ਇੱਥੇ ਆਉਣ, ਦੱਸਣ। ਪਰ ਕਿਉਂਕਿ ਇਹ ਸਰਕਾਰ ਦੀ ਮਨਸ਼ਾ ਇਹ ਬਣ ਚੁੱਕੀ ਹੈ ਕਿ ਲੋਕਾਂ ਨੂੰ ਉਹਨਾਂ ਦੇ ਹੱਕਾਂ ਤੋਂ ਇਹਨਾਂ ਨੇ ਵਾਂਝਿਆ ਕਰਨਾ। ਜੇ ਕੋਈ ਪੱਤਰਕਾਰ ਬੋਲਦਾ ਹੈ, ਸਰਕਾਰ ਦੀ ਕੋਈ ਨੁਕਤਾਚੀਨੀ ਕਰਦਾ ਹੈ ਤੇ ਉਹਦੇ ਤੇ ਪਰਚੇ ਕਰ ਦਿੰਦੇ ਨੇ। ਜੇ ਕੋਈ ਵਿਰੋਧੀ ਕਰਦਾ ਹੈ ਤੇ ਉਹਨੂੰ ਡਰਾਉਂਦੇ ਧਮਕਾਉਂਦੇ ਨੇ ਔਰ ਅਧਿਕਾਰੀਆਂ ਦੇ ਉੱਤੇ ਇੰਨਾ ਜ਼ਿਆਦਾ ਪ੍ਰੈਸ਼ਰ ਪਾਇਆ ਹੈ ਕਿ ਅਧਿਕਾਰੀ ਵੀ ਮਜਬੂਰ ਹੋ ਗਏ ਨੇ। ਤੁਸੀਂ ਮੰਨੋਗੇ ਨਹੀਂ, ਸਾਨੂੰ ਕਈ ਮੁਲਾਜ਼ਮਾਂ ਨੇ, ਕਈ ਅਧਿਕਾਰੀਆਂ ਨੇ ਸਾਨੂੰ ਇਹ ਗੱਲ ਵੀ ਕਹੀ ਹੈ ਕਿ ਸਾਡੇ ਵੱਸ ਦਾ ਰੋਗ ਨਹੀਂ, ਤੁਸੀਂ ਕੋਈ ਧਰਨਾ ਮੁਜ਼ਾਹਰਾ ਕਰੋ, ਫਿਰ ਸਾਨੂੰ ਕਿਤੇ ਇਜਾਜ਼ਤ ਮਿਲਣੀ ਹੈ, ਨਹੀਂ ਤੇ ਅਸੀਂ ਬੜੇ ਔਖੇ। ਸੋ ਇਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਕਿ ਇਹਨਾਂ ਕੰਮਾਂ ਤੋਂ ਗੁਰੇਜ਼ ਕਰੇ ਔਰ ਲੋਕਾਂ ਨੂੰ ਇਸ ਚੋਣ ਪ੍ਰੋਸੈਸ ਦੇ ਵਿੱਚ ਹਿੱਸਾ ਲੈਣ ਵਾਸਤੇ ਉਹਨਾਂ ਦੀਆਂ ਬਣਦੇ ਜਿਹੜੇ ਡਾਕੂਮੈਂਟ ਨੇ ਉਹ ਮੁਹੱਈਆ ਕਰਾਏ ਜਾਣ।
ਇੱਕ ਘੰਟਾ ਹੋ ਗਿਆ ਤੁਹਾਨੂੰ ਧਰਨਾ ਲਾਇਆ ਨੂੰ, ਕੋਈ ਮੁਲਾਜ਼ਮ ਨਹੀਂ ਤੁਹਾਡੇ ਕੋਲ ਆਇਆ?
ਨਾ ਜੀ ਨਾ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਔਰ ਅਸੀਂ ਵੀ ਘਰੋਂ ਵਿਹਲੇ ਹੋ ਕੇ ਆਏ ਹਾਂ, ਕੋਈ ਪਰਵਾਹ ਨਹੀਂ, ਜਿੰਨਾ ਚਿਰ ਤੱਕ ਆਉਂਦੇ ਨਹੀਂ ਅਸੀਂ ਵੀ ਇਹਨਾਂ ਦੇ ਇੱਥੇ ਹੀ ਹਾਂ, ਜਾਣਾ ਹਾਂ ਵੀ ਕਿਤੇ ਨਹੀਂਗਾ। ਔਰ ਜੇ ਸਰਕਾਰ ਨੇ ਇਸੇ ਤਰ੍ਹਾਂ ਆਪਣਾ ਵੇਸਲਾਪਨ ਜਿਹੜਾ ਉਹ ਜਾਰੀ ਰੱਖਿਆ ਤੇ ਅਸੀਂ ਕੱਲ੍ਹ ਨੂੰ ਏਅਰਪੋਰਟ ਦੇ ਉੱਤੇ ਮੇਨ ਆਵਾਜਾਈ ਜਿਹੜੀ ਹੈ ਉਹਨੂੰ ਜਾਮ ਕਰਾਂਗੇ, ਤਾਂ ਕਿ ਦੇਸ਼ਾਂ ਵਿਦੇਸ਼ਾਂ ਤੱਕ ਵੀ ਇਹਨਾਂ ਦੀ ਚਰਚਾ ਹੋਵੇ, ਜਦੋਂ ਲੋਕੀ ਏਅਰਪੋਰਟ ਤੇ ਨਾ ਜਾ ਸਕੇ। ਪਰ ਸਾਡੀ ਮਜਬੂਰੀ ਹੈ ਜੀ, ਉਹਦੇ ਕਾਰਨ ਲੋਕਾਂ ਨੂੰ ਕੋਈ ਦੁੱਖ ਤਕਲੀਫ ਹੋਵੇ ਤੇ ਅਸੀਂ ਉਹਦੇ ਲਈ ਖਿਮਾ ਚਾਹੁੰਦੇ ਹਾਂ। ਪਰ ਕਿਉਂਕਿ ਰੋਏ ਬਗੈਰ ਮਾਂ ਵੀ ਦੁੱਧ ਨਹੀਂ ਦਿੰਦੀ ਔਰ ਇਹ ਸਰਕਾਰ ਤੇ ਵੈਸੇ ਹੀ ਮਤਰੇਈ ਮਾਂ ਹੈ, ਇਸ ਕਰਕੇ ਇਹਦੇ ਅੱਗੇ ਰੋਣਾ ਨਹੀਂ, ਪਿੱਟਣਾ ਪੈਣਾ।
ਮਸਲਾ ਹੈ ਸਾਰਾ, ਅੱਜ ਕਾਹਦੇ ਲਈ ਇਕੱਠੇ ਹੋਏ ਹੋ?
ਇਹ ਸਰ ਅਸੀਂ ਸਾਨੂੰ ਐਨਓਸੀਆਂ ਨਾ, ਸਾਨੂੰ ਕੋਈ ਚੁੱਲ੍ਹਾ ਟੈਕਸ, ਇਹ ਸਾਰਾ ਕੁਝ ਦੇਣ ਨਹੀਂ ਦੇ। ਅਸੀਂ ਇਸ ਕਰਕੇ ਅਸੀਂ ਇਹਨਾਂ ਦੇ ਤਾਂ ਕਰਕੇ ਪਹਿਲਾਂ ਵੀ ਬੇਨਤੀ ਕਰਦੇ ਰਹਾਂਗੇ ਸਾਨੂੰ ਦਿਓ ਸਮਾਨ। ਇਹ ਕਹਿੰਦੇ ਵੀ ਨਹੀਂ ਜੀ, ਮੰਤਰੀ ਸਾਹਿਬ ਦੀ ਕੋਠੀ ਜਾਓ, ਉੱਥੋਂ ਲਓ।
ਅਸੀਂ ਕੋਠੀ ਨਹੀਂ ਜਾਵਾਂਗੇ, ਸਾਨੂੰ ਦੇਵੇ ਜਾਂ ਨਾ ਦੇਵੇ, ਅਸੀਂ ਇਤਨਾ ਇਲੈਕਸ਼ਨ ਲੜਾਂਗੇ। ਪਰ ਮੈਂ ਧਾਰੀਵਾਲ ਸਾਹਿਬ ਅੱਗੇ ਇੱਕ ਬੇਨਤੀ ਕਰਦਾ, ਧਾਰੀਵਾਲ ਸਾਹਿਬ, ਜਦੋਂ ਤੁਸੀਂ ਇਲੈਕਸ਼ਨ ਲੜਨ ਲੱਗੇ ਸੀ ਉਦੋਂ ਤੁਹਾਡਾ ਕੀ ਹਾਲ ਸੀ? ਤੁਸੀਂ ਕਹਿੰਦੇ ਹੋ ਕਿ ਸਾਡੇ ਨਾਲ ਰਾਏ ਸਿੱਖ ਦੀ ਬਰਾਦਰੀ ਸਾਰੀ ਤੋਰੀ ਪਈ ਹੈ, ਸਰਕਲ ਪ੍ਰਧਾਨ ਤੁਰ ਪਿਆ, ਪਰ ਤੁਹਾਂ ਕੋਈ ਸਾਡਾ ਮੁੱਲ ਨਹੀਂ ਪਾਇਆ। ਧਾਰੀਵਾਲ ਸਾਹਿਬ, ਸਾਨੂੰ ਸਾਰੀ ਜਾਂਚ ਜੇ, ਜੇਕਰ ਅਸੀਂ ਬੋਨੀ ਨੂੰ ਰਾਏ ਪਾਤਾ ਪਾ ਤੁਹਾਨੂੰ ਵੀ ਦਾਂਗੇ। ਦੂਜਾ ਨੰਬਰ ਮੇਰੀ ਬੇਨਤੀ ਹੈ ਕਿ ਜਿਹੜੇ ਬੰਦੇ ਤੂੰ ਪਿੰਡਾਂ 'ਚ ਇਲੈਕਸ਼ਨ ਲੜਾਉਣ ਡਿਆ, ਉਹ ਸਾਰੇ ਬੰਦੇ ਕਾਂਗਰਸੀਆਂ ਨਾਲ, ਬੀਜੇਪੀ ਨਾਲ ਸਮਝੌਤੇ ਕਰਕੇ ਇਲੈਕਸ਼ਨ ਲੜਨ ਡਏ ਨੇ ਕਿ ਸਾਨੂੰ ਸਰਪੰਚ ਬਣਾਓ, ਆਉਣ ਵਾਲੇ ਸਮੇਂ ਅਸੀਂ ਤੁਹਾਡੇ ਨਾਲ ਤੁਰਾਂਗੇ। ਮਜ਼ਾ ਤਾਂ ਇਕੱਲੇ ਇਕੱਲੇ ਇਲੈਕਸ਼ਨ ਲੜਨਾ। ਧਾਰੀਵਾਲ ਸਾਹਿਬ, ਤੁਸੀਂ ਮੇਰੇ ਚੱਕ ਡੋਗਰਾਂ ਦਾ ਇਤਿਹਾਸ ਪੜ੍ਹ ਲਓ ਕਿ ਤੁਹਾਡੇ ਬਾਰੇ 'ਚ ਜਦੋਂ ਮੈਂ ਤੁਹਾਡੇ ਨਾਲ ਹਾਂ, ਤੁਹਾਨੂੰ ਮੈਂ ਇੱਕ ਸੌ ਪੰਜਾਸੀ ਵੋਟਾਂ ਨਾਲ ਜਿਤਾਇਆ, ਤੁਹਾਂ ਪਰ ਕੋਈ ਪੁੱਛਿਆ ਤੱਕ ਨਹੀਂ। ਐਤਕੀ ਤੁਹਾਡੀਆਂ ਚੁਹੱਤਰ ਨਿਕਲੀਆਂ ਨੇ, ਆਉਣ ਵਾਲੇ ਸਮੇਂ 'ਚ ਚੁਹੱਤਰ ਵੀ ਨਿਕਲ ਦਾਂਗਾ ਮੇਰੇ 'ਚ ਜ਼ਰੂਰਤ ਹੋਏਗੀ ਤੇ। ਪਰ ਮੈਂ ਗੱਲ ਇਹ ਕਹਿਣਾ ਕਿ ਪਰ ਤੁਹਾਡੇ 'ਚ ਜ਼ਰੂਰਤ ਹੈ ਤੇ ਇਕੱਲੇ ਇਕੱਲੇ ਇਲੈਕਸ਼ਨ ਲੜਾਓ। ਆ ਤੇਰੇ ਚੱਕ ਡੋਗਰਾਂ ਵਾਲੇ ਬੰਦੇ ਸਾਰੇ ਕਾਂਗਰਸ ਨਾਲ ਰਲ ਕੇ ਰਹਿ ਜੇ, ਉਹਨਾਂ ਪਹਿਲਾਂ ਸਲਾਹ ਕਰ ਲਈ ਕਿ ਅਸੀਂ ਤੁਹਾਡੇ ਨਾਲ ਤੁਰਾਂਗੇ। ਜਾ ਕੇ ਪਤਾ ਕਰ ਲਓ, ਮੈਂ ਝੂਠ ਨਹੀਂ ਜੇ ਮਾਰਦਾ, ਇਤਿਹਾਸ ਕਿੰਨਾ, ਮੈਂ ਗਰਾਊਂਡ ਲੈਵਲ ਦੀ ਗੱਲ ਕਹਿਣਾ। ਤੁਸੀਂ ਤੇ ਪਾਣੀ ਹਵਾ 'ਚ ਉੱਡੇ ਫਿਰਦੇ ਜੇ। ਤੁਹਾਨੂੰ ਤੁਸੀਂ ਇਹ ਦੱਸੋ ਵੀ ਅਸੀਂ ਤੁਹਾਨੂੰ ਬਜਾਏ ਬਣਾਇਆ ਆ, ਸਾਡਾ ਹੱਕ ਬਣਦਾ ਕਿ ਐਤਕੀ ਤੁਹਾਨੂੰ ਅਸੀਂ ਐਮਐਲਏ ਜੇ ਕੁਰਸੀ ਜੇ ਤੇ ਸਾਡੇ ਇੱਕ ਦੇਣ ਜੇ। ਐਤਕਾਂ ਦੀ ਵਾਰੀ ਤੁਹਾਡਾ ਫਰਜ਼ ਹੀ ਸਾਰਿਆਂ ਦਾ ਕਰੋ ਜਿੱਦਾਂ ਅਸੀਂ ਤੁਹਾਨੂੰ ਵੋਟਾਂ ਪਾਈਆਂ। ਇਹ ਬੰਦੇ ਜਿਹੜੇ ਕਾਂਗਰਸ ਨਾਲ ਮਿਲੇ ਨੇ, ਅਗਲੀ ਵਾਰ ਤੁਹਾਨੂੰ ਵੋਟਾਂ ਪਾਉਣਗੇ, ਉਹਨਾਂ ਦਾ ਕਰੋ ਕੰਮ, ਪਰ ਐਤਕਾਂ ਸਾਡਾ ਹੱਕ ਬਣਦਾ, ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾ ਕੇ ਪਿੰਡੋਂ ਭੇਜਿਆ। ਭੈਣ ਤੁਸੀਂ ਵੇਖੋ, ਜਦੋਂ ਤੁਸੀਂ ਪਿੰਡ ਗਏ ਸੀ, ਮੇਰੇ ਘਰ ਗਏ ਸੀ, ਕੋਈ ਹਜ਼ਾਰ ਤੋਂ ਵੱਧ ਬੰਦੇ ਦਾ ਮੈਂ ਇਕੱਠ ਕਰਕੇ ਤੁਹਾਨੂੰ ਵਿਖਾਇਆ ਸੀ ਤੇ ਵੋਟਾਂ ਵੀ ਸਾਰੇ ਇਲਾਕੇ ਨੇ ਪਵਾਈਆਂ ਸੀ। ਐਤਕੀ ਜੇ ਤੁਸੀਂ ਮੈਨੂੰ ਪਿੱਛੇ ਕੀਤਾ ਤਾਂ ਕੀ ਹਾਲ ਹੋਇਆ ਤੁਹਾਡਾ ਪਤਾ ਹੀ ਲੱਗਾ ਨਾ ਤੁਹਾਨੂੰ ਬੱਲੜਵਾਲ ਸਰਕਲ ਕੀ ਬਣਿਆ, ਤੇ ਗਾਂਹ ਇਸ ਤੋਂ ਵੱਧ ਬਣਨਾ ਜੇ। ਇਹ ਸਾਰੇ ਬੰਦੇ ਕਾਂਗਰਸ ਨਾਲ ਰਲ ਕੇ ਤੇ ਫਿਰ ਤੁਹਾਡੇ ਬੰਦੇ ਇਲੈਕਸ਼ਨ ਲੜਨ ਨੇ। ਮੈਂ ਇੱਕ ਗੱਲ ਕਰਦਾ, ਚੱਕ ਡੋਗਰਾਂ ਜ਼ਰੂਰਤ ਹੈਗੀ ਤੇ ਮੈਨੂੰ ਇਕੱਲੇ ਇਲੈਕਸ਼ਨ ਲੜੋ, ਉਹਨੂੰ ਜਿਹੜਾ ਬੰਦਾ ਖਿਲਾਰਿਆ ਜੇ। ਜੇ ਮੈਂ ਪੰਜਾਹ ਵੋਟਾਂ ਨਿਕਲਦਾ ਤਾਂ ਮੈਂ ਸਿਆਸਤ ਛੱਡ ਦੂੰ।
ਕੋਈ ਨਹੀਂ, ਬਾਅਦ ਚ ਕਰ ਲੈਂਦੇ ਆ।
ਮੁਰਦਾਬਾਦ, ਮੁਰਦਾਬਾਦ।
ਵੇਖੋ ਜੀ, ਜੋ ਪੰਜਾਬ ਦੀ ਮੌਜੂਦਾ ਸਰਕਾਰ ਆ ਤੇ ਇਸ ਹਲਕੇ ਤੋਂ ਜਿਹੜੇ ਵਿਧਾਇਕ ਆ ਧਾਰੀਵਾਲ ਸਾਹਿਬ, ਜੋ ਕੈਬਨਿਟ ਮੰਤਰੀ ਵੀ ਆ, ਉਹ ਲੋਕਾਂ ਨਾਲ ਸ਼ਰੇਆਮ ਗੁੰਡਾਗਰਦੀ ਤੇ ਧੱਕਾ ਕਰ ਰਹੇ ਆ। ਆ ਪਿਛਲੇ ਤਿੰਨ ਚਾਰ ਦਿਨ ਪਹਿਲਾਂ ਸਾਡੇ ਸਰਪੰਚਾਂ ਨੂੰ ਚੁੱਕ ਕੇ ਉਹਨਾਂ ਦੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹ 'ਚ ਘੱਲ ਦਿੱਤਾ ਤੇ ਹੁਣ ਜਿਹੜੀ ਕਿਤੇ ਕੋਈ ਐਨਓਸੀ, ਕੋਈ ਨੋ ਡਿਊ ਸਰਟੀਫਿਕੇਟ, ਕੋਈ ਚੁੱਲ੍ਹਾ ਟੈਕਸ ਕਿਸੇ ਨੂੰ ਨਹੀਂ ਦਿੱਤਾ ਜਾ ਰਿਹਾ। ਅੱਜ ਤੁਸੀਂ ਵੇਖ ਲਓ, ਬੀਡੀਓ ਦਫ਼ਤਰ ਖਾਲੀ ਆ, ਕੋਈ ਸੈਕਟਰੀ ਨਹੀਂ ਆ, ਕੋਈ ਇੱਥੇ ਮੁਲਾਜ਼ਮ ਨਹੀਂ। ਸਾਰੇ ਜਿਹੜੇ ਆ ਉਹ ਮੰਤਰੀ ਦੇ ਘਰ ਬੈਠੇ ਆ, ਉਹਦੇ ਘਰੋਂ ਐਨਓਸੀਆਂ ਮਿਲਣੀਆਂ। ਉਹ ਕਹਿੰਦੇ ਜਿਹੜਾ ਉੱਥੇ ਜਾਊਗਾ ਉਹਨੂੰ ਐਨਓਸੀ ਮਿਲੂਗੀ। ਉਹਦੇ ਰੋਸ 'ਚ ਅੱਜ ਜਿਹੜਾ ਇਹ ਅੱਜ ਬੀਡੀਓ ਦਫ਼ਤਰ ਦੇ ਘਿਰਾਓ ਕੀਤਾ।
ਜੇ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ ਤੇ ਇਸ ਤੋਂ ਬਾਅਦ ਅਗਲੀ ਸਟੈਪ ਕੀ?
ਇਸ ਤੋਂ ਅਗਲਾ ਜੀ ਸਾਰਿਆਂ ਨਾਲ ਸਲਾਹ ਕਰਕੇ ਤੇ ਏਅਰਪੋਰਟ ਦੇ ਬਾਹਰ ਜਿਹੜਾ ਟੀ ਪੁਆਇੰਟ ਆ ਉਹ ਕੱਲ ਨੂੰ ਜਿਹੜਾ ਅਸੀਂ ਬੰਦ ਕਰਾਂਗੇ ਤੇ ਉਹਦਾ ਸਾਰਾ ਜੇ ਸਾਨੂੰ ਐਨਓਸੀਆਂ ਨਾ ਦਿੱਤੀਆਂ ਗਈਆਂ ਤੇ ਏਅਰਪੋਰਟ ਦੇ ਬਾਹਰ ਜਿਹੜਾ ਟੀ ਪੁਆਇੰਟ ਅਗਲਾ ਉੱਥੋਂ ਬੰਦ ਕੀਤਾ ਜਾਊਗਾ।
ਵੀਡੀਓ ਦਫ਼ਤਰ ਅਧਿਕਾਰੀ ਕੋਈ ਆਇਆ ਜੀ ਤੁਹਾਨੂੰ?
ਆ ਤੁਹਾਡੇ ਸਾਹਮਣੇ ਆ ਜੀ, ਘੰਟਾ ਹੋ ਗਿਆ ਬੈਠਿਆਂ ਨੂੰ, ਹੁਣ ਇੱਕ ਸੈਕਟਰੀ ਤੱਕ, ਇੱਕ ਮੁਲਾਜ਼ਮ ਤੱਕ ਇਹਨਾਂ ਦਾ ਨਹੀਂ ਸੁਣਨ ਆਇਆ ਬਾਹਰ ਕੋਈ ਗੱਲ ਕਿ ਦੱਸੋ ਤੁਹਾਡੀ ਮੁਸ਼ਕਲ ਕੀ ਆ, ਕੀ ਗੱਲਬਾਤ ਹੈ। ਕੋਈ ਪ੍ਰਸ਼ਾਸਨ ਦਾ ਇੱਕ ਬੰਦਾ ਵੀ ਨਹੀਂ ਇੱਥੇ ਪਹੁੰਚਣ ਡਿਆ।
ਸਰ, ਸ਼ੁਭ ਨਾਮ?
ਅ, ਮੇਰਾ ਨਾਮ ਸੁਖਜੀਤ ਸਿੰਘ, ਹਾਂ, ਸੁਖਜੀਤ ਸਿੰਘ ਹੈ। मैं बी डी पी ओ ਅਜਨਾਲਾ तैनात हाँ ते आज का
आज एक अ, ਸ਼੍ਰੋਮਣੀ ਅਕਾਲੀ ਦੱਲ की ओर से जो है धरना प्रदर्शन किया गया, क्या कारण?
अ, आज जो उन्होंने यहाँ पे अपना धरना दिया है, उसके रिगार्डिंग मेरी उनसे बात हुई है। उन्होंने दो तीन इशू मुझे बताए हैं कि जो एक चूल्हा टैक्स की रसीद का अ, उन्हें इशू आ रहा है कि वो वो नहीं मिल रही है और एक एन ओ सी का था, उसके रिगार्डिंग मैंने उनको बता दिया है कि यदि कोई ऐसी कोई वैसे प्रॉब्लम नहीं है, ना ही कोई ऐसी कोई बंदिश है किसी की ओर से। तो मैंने उनको बता दिया है कि यहाँ पे यदि कोई किसी को भी कोई प्रॉब्लम आती हो, मैं सैटरडे भी यहाँ था, संडे भी यहाँ हूँ, आगे भी मैं यहाँ ऑफिस बैठा हूँ, मेरे पास आइए, कोई बात नहीं। मैं जो एज़ पर गाइडलाइन है इलेक्शन कमीशन की, उनके मुताबिक हम उनको अ, काम करवाने के लिए वहाँ पे बैठे हैं। तो ऐसा कोई इशू है नहीं है, तो ना ही कभी आएगा। जो एक दो उन्होंने छोटे छोटे इशू बताए और मैंने ऑलरेडी उनको बोल दिया है, स्टाफ को बोल दिया है, वो हो जा हो जाएंगे। ऐसा कोई डरने वाला तो कोई इशू नहीं था यहाँ।
लेकिन उनका तो कहना था ना कि बहुत इशू थे हमारे पास जो ब्लॉक नहीं कर रहे हैं।
नहीं, आज आज तक उनका सिर्फ अ, मेरे पास एक पर्सन आया था। आज भी मैंने उससे पूछा था कि आप बताइए मुझे जो है, वो एक पर्सन का उन्होंने बोला था कि वो इसका इशू है, वो ऑलरेडी स्टाफ को बोल दिया, हो जाएगा, ऐसे नहीं कोई।